ਤਾਨੂੰ ਪਤਾ ਕਿ ਜਦੋਂ ਸਦਰਕ ਮਿਸਕ ਅਬਦਨ ਨੂੰ ਸਿੱਤੇ ਗਏ ਉਤਨੇ ਸਿੱਤੇ ਗਏ ਸਭੀ ਦੇ ਕੋਲ ਫੁਰੂਨ ਸਿੱਤਾ ਤੇ ਨਾ ਫੁਰਨਾ ਚਰ ਦਿੱਤੇ ਸਦਰਕ ਮਿਸਕ ਅਬਦਨ ਕੋ ਫੁਰੂਨ ਨੇ ਚਤਾ ਕਿ ਇਤਕ ਸਿੱਤ ਰਏ ਮੂਰਤੇ ਕੇ ਨਹੀਂ ਚੁਕਣਾ ਸਿਰਫ ਪਰਮੇਸ਼ਵਰ ਦੀ ਆਰਾਧਨਾ ਕਰਨੀ ਉਹਨਾਂ ਤਿੰਨਾਂ ਦਾ ਫੈਸਲਾ ਸੀ ਇਲ ਫਾਟੋ ਦੀ ਨਿਨਕਿਨਾਰੇ ਦਵਾਂਟੀ ਲਾਸ ਫਾਟੋ ਅਦੋਰਬਾ ਬੀ ਸੇਰਵਿਦੋ ਦਿਓ ਰੀ ਪੋਟੇਂਤੇ ਐ ਰਾ ਲੇ ਡੀਸੀਜ਼ੋਨ ਦੀ ਕੁਐਸਿਟ੍ਰੇ ਕਿਉਂਕਿ ਤੋਂ ਰਾਜੇ ਦੇ ਸਾਹਮਣੇ ਪੇਸ਼ ਕੀਤੇ ਗਏ ਤੇ ਤਿੰਨਾਂ ਚੋਂ ਮੁੱਕਰਿਆ ਫਿਰ ਕੋਈ ਵੀ ਨਹੀਂ ਕਿੰਨੇ ਖੜੇ ਰਹੇ ਹਾਲੇਲੂਇਆ ਹਾਲੇਲੂਇਆ Sura si era ritirato dietro bensì hanno confermato la loro decisione. Radio de samne nahi mukre. Davanti arre non non hanno avuto paura. Agde vich vi sit ditte gaya fir vi nahi mukre. So sa te cittate della riforma certa gente non è stato ciò. Na unene prabhu da inkaar kita na ik dusre da inkaar kita. Me hanno rinunciato di ogni potete e ne le ho fatto pregare. Chiar ti yaad rakho.

ਉਨਾ ਤਿੰਨਾਂ ਜਵਾਨਿਆਂ ਨੇ ਫੈਸਲੇ ਦਾ ਵੀ ਆਨਰ ਕੀਤਾ ਕਿਉਂ ਨਹੀਂ ਪਤਾ ਇਤੇ ਆਹਨੋਂ ਰਾਤੋਂ ਅੰਕੀ ਫਾਟੇ ਡੇਲਾ ਲੋਰੋ ਡਿਸੀਜਨ ਇਨਾ ਨੇ ਤਿੰਨਾਂ ਨੇ ਮੇਰੇ ਨਾਲ ਚੱਲਣ ਦਾ ਫੈਸਲਾ ਰਿਆ ਮੌਤ ਤੱਕ ਵੀ ਤਿੰਨੇ ਮੇਰੇ ਨਾਲ ਖੜੇ ਆ ਉਹ ਸਿਤਰੀਆ ਵੀ ਹੋਣ ਪ੍ਰੈਜ਼ੋ ਕੋਸਾ ਡਿਸੀਜਨ ਉਹ ਦਾਦੇ ਨਾਲ ਵੀ ਖੜੇ ਆ ਇੱਕ ਦੂਜੇ ਦੇ ਨਾਲ ਵੀ ਖੜੇ ਆ ਹਾਲੇ ਲਾ ਮੋਰ ਤੇ ਸੋਨੇ ਰਿਮਾਸਿਓ ਸੋਨੇ ਰਿਮਾਸਿਓ ਦਾਤਾ ਦੀ ਯੂਨਿਟੀ ਆਤਮਾ ਦੇ ਯੂਨਿਟੀ ਦੀ ਸਮਰੱਥਾ ਦੇ ਯੂਨਿਟੀ ਦਾ ਅਭਿਸ਼ੇਕ ਦੇ ਹਾਲੇਲੂਇਆ ਸੋਨੇ ਰਿਮਾਸਿਓ ਹਾਲੇਲੂਇਆ ਦਿਓ ਬੀ ਦੀਆ ਅਉਨਸੀਓਨੇ ਡੇਲ ਯੂਨਿਟਾ